ਚਮਕੌਰ ਦੀ ਗੜ੍ਹੀ ਦੇ ਵਿੱਚੋਂ ਨਿਕਲ ਕੇ ਸਤਿਗੁਰੂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਅੱਗੇ ਚੱਲਦੇ ਜਾ ਰਹੇ ਨੇ ਤੇ ਸਤਿਗੁਰੂ ਜੀ ਨੇ ਜਦੋਂ ਵੇਖਿਆ ਵੀ ਦਿਨ ਦਾ ਚੜ੍ਹਾਅ ਹੋਣਾ ਆਰੰਭ ਹੋ ਗਿਆ ਹੈ, ਕਿਉਂਕਿ ਜਿਸ ਸਮੇਂ ਸਤਿਗੁਰੂ ਜੀ ਨੇ ਗੜ੍ਹੀ ਨੂੰ ਛੱਡਣਾ ਕੀਤਾ, ਅੱਧੀ ਰਾਤ ਤੋਂ ਉੱਪਰ ਦਾ ਸਮਾਂ ਹੋ ਗਿਆ ਸੀ। ਥੋੜੀ ਕੁ ਵਾਟ ਹੀ ਹਲੇ ਸਤਿਗੁਰੂ ਜੀ ਗਏ ਨੇ, ਇੱਕ ਜਗ੍ਹਾ ਦੇ ਉੱਪਰ ਆਰਾਮ ਕਰਨ ਦੇ ਲਈ ਇੱਕ ਜੰਡ ਦੇ ਹੇਠਾਂ ਸਤਿਗੁਰੂ ਜੀ ਬੈਠ ਗਏ। ਸੰਘਣੀਆਂ ਝਾੜੀਆਂ ਸਨ ਤੇ ਇੰਨੇ ਨੂੰ ਸਤਿਗੁਰੂ ਜੀ ਦੀ ਨਿਗਾਹ ਪਈ, ਜਿਵੇਂ ਜਿਵੇਂ ਦਿਨ ਦਾ ਚੜ੍ਹਾਅ ਹੋਇਆ ਵੀ ਇਸ ਇਲਾਕੇ ਦੇ ਵਿੱਚ ਦੋ ਮਨੁੱਖ ਜਿਹੜੇ ਨੇ ਉਹ ਤੁਰੇ ਫਿਰਦੇ ਨੇ। ਸਤਿਗੁਰੂ ਜੀ ਦੇ ਵੱਲ ਨੂੰ ਜਦੋਂ ਵੇਖਿਆ ਉਹਨਾਂ ਮਨੁੱਖਾਂ ਨੇ ਤੇ ਤਨ ਦੇ ਉੱਪਰ ਪਹਿਨੇ ਨੀਲੇ ਬਾਣੇ ਨੂੰ ਵੇਖਿਆ ਤੇ ਮਨ ਦੇ ਵਿੱਚ ਖਿਆਲ ਆਇਆ ਵੀ ਜਾਂ ਤੇ ਇਹ ਗੁਰੂ ਜੀ ਆਪ ਹੋਣਗੇ ਤੇ ਜਾਂ ਕੋਈ ਗੁਰੂ ਦਾ ਸਿੱਖ ਹੋਏਗਾ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਕੋਲ ਨੂੰ ਆਏ ਤੇ ਸਤਿਗੁਰੂ ਜੀ ਪੁੱਛਦੇ ਨੇ, ਭਾਈ ਕੌਣ ਹੋ? ਕਹਿੰਦੇ ਜੀ ਮੇਰਾ ਨਾਂ ਅਲਫੂ ਤੇ ਇਹ ਮੇਰਾ ਭਾਈ ਹੈ, ਇਹਦਾ ਨਾਮ ਗਾਮੂ ਹੈ ਤੇ ਅਸੀਂ ਇੱਧਰ ਮੱਝਾਂ ਚਰਵਾਉਣ ਦੇ ਲਈ ਆਏ ਆ, ਸਾਡੀਆਂ ਮੱਝਾਂ ਕਿਤੇ ਨਿਕਲ ਗਈਆਂ, ਲੱਭ ਰਹੇ ਆ ਉਹਨਾਂ ਨੂੰ, ਤੁਸੀਂ ਕੌਣ ਹੋ? ਸਤਿਗੁਰੂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕੁਝ ਵੀ ਨਾ ਬੋਲੇ ਤੇ ਆਪਸ ਦੇ ਵਿੱਚ ਉਹ ਉੱਚੀ ਉੱਚੀ ਗੱਲਾਂ ਪਏ ਕਰਦੇ ਨੇ, ਕਿਉਂਕਿ ਮੁਗਲਾਂ ਨੇ ਇਹ ਢੰਡੋਰਾ ਪਿਟਵਾਇਆ ਹੋਇਆ ਸੀ ਵੀ ਜੇ ਇਲਾਕੇ ਦੇ ਵਿੱਚ ਕੋਈ ਸਿੱਖ ਫਿਰਦਾ ਦਿਸਦਾ ਹੈ, ਉਹ ਸਿੱਖ ਨੂੰ ਪਕੜਾਓਗੇ ਤੇ ਇਨਾਮ ਮਿਲੇਗਾ। ਤੇ ਇਹ ਦੋਨੋਂ ਹੀ ਭਰਾ ਨਾ ਹੁਣ ਰੌਲਾ ਜਿਹਾ ਪਾਉਣ ਲੱਗ ਪਏ ਵੀ ਕੋਈ ਸੁਣ ਲਏ ਤੇ ਆ ਕੇ ਗ੍ਰਿਫਤਾਰ ਕਰ ਲਏ। ਸਤਿਗੁਰੂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਆਪਣੇ ਕੋਲੋਂ ਪੰਜ ਪੰਜ ਸੋਨੇ ਦੀਆਂ ਮੋਹਰਾਂ ਇਹਨਾਂ ਦੇ ਵੱਲ ਨੂੰ ਸੁੱਟੀਆਂ। ਇਹ ਅੱਗੇ ਆਏ, ਇਹਨਾਂ ਨੇ ਮੋਹਰਾਂ ਚੁੱਕ ਲਈਆਂ ਪਰ ਰੌਲਾ ਪਾਉਣੋਂ ਨਾ ਹਟੇ। ਸਤਿਗੁਰੂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਜਦੋਂ ਵੇਖਿਆ ਵੀ ਹਲੇ ਵੀ ਇਹ ਰੌਲਾ ਪਾਉਣੋਂ ਨਹੀਂ ਹਟੇ ਤੇ ਸਤਿਗੁਰੂ ਜੀ ਨੇ ਇਹਨਾਂ ਦੇ ਮਨ ਦੇ ਲਾਲਚ ਨੂੰ ਭਾਂਪ ਲਿਆ ਤੇ ਆਵਾਜ਼ ਮਾਰੀ, ਕਹਿੰਦੇ ਆ ਸੋਨੇ ਦੇ ਕੜੇ ਨੇ, ਇਹ ਵੀ ਤੁਸੀਂ ਰੱਖ ਲਓ। ਇਹ ਸੋਨੇ ਦਾ ਕੜਾ ਪਕੜਨ ਦੇ ਲਈ ਇੱਕ ਇਹਨਾਂ ਦੇ ਵਿੱਚੋਂ ਅੱਗੇ ਹੋਇਆ। ਅੱਖਾਂ ਦੇ ਵਿੱਚ ਝਲਕਦਾ ਲਾਲਚ ਸਤਿਗੁਰੂ ਜੀ ਨੇ ਵੇਖਿਆ। ਜਦੋਂ ਹੀ ਉਹ ਕੜਾ ਪਕੜਨ ਦੇ ਲਈ ਹੱਥ ਅੱਗੇ ਕਰਦਾ, ਸਤਿਗੁਰੂ ਜੀ ਨੇ ਇੱਕ ਹੱਥ ਦੇ ਨਾਲ ਉਹਦੇ ਹੱਥ ਨੂੰ ਪਕੜਿਆ, ਦੂਸਰੇ ਹੱਥ ਦੇ ਨਾਲ ਕਿਰਪਾਨ ਦਾ ਭਰਵਾਂ ਵਾਰ ਕੀਤਾ ਤੇ ਉਹਦਾ ਸਿਰ ਧੜ ਦੇ ਨਾਲ ਅਲੱਗ ਕਰ ਸੁੱਟਿਆ। ਦੂਸਰਾ ਭੱਜਣ ਲੱਗਾ ਤੇ ਸਤਿਗੁਰੂ ਜੀ ਨੇ ਇੱਕੋ ਵਾਰ ਉਹਦੇ ਉੱਪਰ ਕੀਤਾ ਤੇ ਉਹਦਾ ਵੀ ਸਿਰ ਧੜ ਦੇ ਨਾਲ ਅਲੱਗ ਕਰਕੇ ਸੁੱਟ ਦਿੱਤਾ। ਜਿਹੜੇ ਉਹ ਲਾਲਚ ਪਾ ਜਿਹੜੇ ਉਹ ਇਨਾਮ ਦੇ ਲਾਲਚ ਦੇ ਵਿੱਚ ਰੌਲਾ ਪਾਉਣ ਲੱਗੇ ਸਨ, ਉਹ ਦੋਨੋਂ ਸਦਾ ਦੀ ਨੀਂਦ ਦੇ ਵਿੱਚ ਸੌਂ ਗਏ।
ਸਤਿਗੁਰੂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਜਿਸ ਜਗ੍ਹਾ ਤੇ ਬਿਰਾਜਮਾਨ ਨੇ, ਚਾਰੇ ਹੀ ਪਾਸੇ ਸ਼ਾਹੀ ਲਸ਼ਕਰ ਹੈ ਜਿਹੜਾ ਉਹ ਫਿਰਦਾ ਪਿਆ ਤੇ ਇਦਾਂ ਮਹਿਸੂਸ ਹੁੰਦਾ ਜਿਵੇਂ ਹਰ ਝਾੜੀ ਇਹ ਕਹਿ ਰਹੀ ਹੋਵੇ ਵੀ ਇਧਰਲੇ ਪਾਸੇ ਸਿੱਖ ਨੇ, ਇਧਰਲੇ ਪਾਸੇ ਗੁਰੂ ਹੈ, ਪਕੜ ਲਓ, ਜਾਣ ਨਾ ਬਚ ਕੇ ਇੱਥੋਂ। ਤੇ ਸਤਿਗੁਰੂ ਜੀ ਨੇ ਦਿਨ ਦਾ ਚੜ੍ਹਾਅ ਵੇਖ ਕੇ ਇਸੇ ਜੰਡ ਦੇ ਥੱਲੇ ਆਰਾਮ ਕਰਨਾ ਕੀਤਾ ਔਰ ਪੂਰਾ ਦਿਨ ਇਸੇ ਜੰਡ ਦੇ ਥੱਲੇ ਆਰਾਮ ਕਰਦੇ ਰਹੇ।